ਵਾਹ ਨੀ ਸਰਕਾਰੇ ਤੇਰੇ ਕੰਮ ਨਿਆਰੇ।
ਸਾਡੇ ਜਿਹੜੇ ਦੋ ਚਾਰ ਬੰਦੇ ਬੋਲੇ, ਕੱਲ ਨੂੰ ਮੇ ਵੀ ਸ਼ਾਇਦ ਡਿਊਟੀ ਤੇ ਨਾ ਹੋਣ।
ਵਾਹ ਨੀ ਸਰਕਾਰੇ ਤੇਰੇ ਕੰਮ ਨਿਆਰੇ। ਇੱਕ ਪਾਸੇ ਤਾਂ ਮਾਨ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਕਿਤੇ ਕਰਪਸ਼ਨ ਨਹੀਂ ਹੋਣ ਦੇਵਾਂਗੇ, ਕਿਤੇ ਵੀ ਬੇਈਮਾਨੀ ਨਹੀਂ ਹੋਣ ਦੇਵਾਂਗੇ, ਤੇ ਲਗਾਤਾਰ ਕਰਪਸ਼ਨ ਤੇ ਬੇਈਮਾਨੀ ਦੇ ਉੱਪਰ ਨਕੇਲ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਵੱਡੇ ਪੱਧਰ ਤੇ ਕੱਸਦੇ ਹੋਏ ਨਜ਼ਰ ਆ ਰਹੇ ਹਾਂ। ਲੇਕਿਨ ਦੂਸਰੇ ਪਾਸੇ ਪੰਜਾਬ ਦੀ ਜੇਕਰ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਤਹਿਸੀਲਾਂ ਜਾਂ ਜ਼ਿਲ੍ਹੇ ਸਰਕਾਰੀ ਅਧਿਕਾਰੀਆਂ ਦੇ ਡਿਪਾਰਟਮੈਂਟਾਂ ਦੇ ਵਿੱਚੋਂ ਵੱਖਰੇ ਵੱਖਰੇ ਤਰੀਕੇ ਦੇ ਸ਼ੋਸ਼ਣ ਜਿਹੜੇ ਕਿ ਵਿਅਕਤੀਆਂ ਦੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ, ਇਹ ਜਿਹੜੇ ਵਿਅਕਤੀ ਜਿਹੜੇ ਸਾਡੇ ਪਿੱਛੇ ਖੜੇ ਨੇ ਇਸ ਵਕਤ, ਇਹ ਮ- ਪੰਜਾਬ ਦੇ ਜਿਹੜੇ ਸੁਵਿਧਾ ਕੇਂਦਰ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਲੋਕ ਆਮ ਲੋਕਾਂ ਨੂੰ ਸੁਵਿਧਾ ਦੇਣ ਲਈ ਖੋਲ੍ਹੇ ਗਏ ਨੇ, ਤੇ ਲਗਾਤਾਰ ਉਹਨਾਂ ਦੇ ਵਿੱਚ ਤਿੰਨ ਤੋਂ ਚਾਰ ਹਜ਼ਾਰ ਮੁਲਾਜ਼ਮ ਜਿਹੜੇ ਕਿ ਤੈਨਾਤ ਸੁਰੱਖਿਆ ਦੇ ਤੌਰ ਤੇ ਤੈਨਾਤ ਕੀਤੇ ਗਏ ਨੇ, ਤੇ ਉਹਨਾਂ ਦੀ ਫਿਕਸ ਜਿਹੜੀ ਤਨਖਾਹ ਜਿਹੜੀ ਕੰਪ ਕੀਤੀ ਗਈ ਸੀ ਗਿਆਰਾਂ ਹਜ਼ਾਰ ਰੁਪਏ ਦੇ ਕਰੀਬ ਜਿਹੜੀ ਕਿ ਕੀਤੀ ਗਈ ਸੀ, ਤੇ ਉਸ ਤੋਂ ਬਾਅਦ ਜਿਹੜਾ ਕਿ ਗਿਆ ਜਿਹੜੇ ਇਹਨਾਂ ਨੂੰ ਵਿਅਕਤੀਆਂ ਨੂੰ ਜਿਹੜੀ ਕਿ ਸੈਲਰੀ ਮਾਸਿਕ ਭੱਤਾ ਜਿਹੜਾ ਦਿੱਤਾ ਜਾ ਰਿਹਾ ਹੈ ਤਕਰੀਬਨ ਪਚਾਸੀ ਅੱਠ ਹਜ਼ਾਰ ਤੋਂ ਪਚਾਸੀ ਸੌ ਰੁਪਏ ਦੇ ਵਿੱਚ ਦਿੱ- ਦਿੱਤਾ ਜਾ ਰਿਹਾ। ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਤਾਂ ਪੰਜਾਬ ਸਰਕਾਰ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਸਨ ਕਿ ਜਿਹੜੇ ਕਿ ਅਹ, ਕਿ ਇੱਕ ਅ, ਸੁਵਿਧਾ ਕੇਂਦਰ ਦੇ ਕੰਟਰੈਕਟ ਜਿਹੜੇ ਹੈਗੇ ਨੇ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿੱਤੇ ਗਏ ਨੇ, ਲੇਕਿਨ ਉਹ ਪ੍ਰਾਈਵੇਟ ਕੰਪਨੀਆਂ ਦੇ ਉੱਪਰ ਕੌਣ ਨਜ਼ਰ ਰੱਖੇਗਾ, ਕੌਣ ਕਿਸੇ ਇਹਨਾਂ ਤੋਂ ਜਿਹੜੀ ਕਿ ਪੈਣੀ ਨਜ਼ਰ ਰੱਖੇਗਾ, ਤੇ ਇਹਨਾਂ ਗਰੀਬ ਵਿਅਕਤੀ ਜਿਹੜੀ ਕਿ ਜਿਹੜੀ ਅ, ਸ਼ੋਸ਼ਣ ਹੋ ਰਿਹਾ ਉਸ ਦੇ ਉੱਤੇ ਕੌਣ ਇਹਨਾਂ ਦੀ ਜਿਹੜੀ ਅਸਾਰ ਲੇਗਾ। ਇਸ ਵਕਤ ਸਾਡੇ ਨਾਲ ਜਿਹੜੇ ਕਿ ਪੀੜਤ ਪਰਿਵਾਰ ਜਿਹੜੇ ਹੈਗੇ ਨੇ, ਜਿਹੜੇ ਸੁਰੱਖਿਆ ਐਜ਼ ਸੁਰੱਖਿਆ ਗਾਰਡ ਜਿਹੜੇ ਕਿ ਉੱਥੇ ਅ, ਪੰਜਾਬ ਦੇ ਵੱਖ-ਵੱਖ ਸਿਵ- ਸ- ਸੇਵਾ ਕੇਂਦਰਾਂ ਵਿੱਚ ਤੈਨਾਤ ਨੇ, ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਆ ਕਿਸ ਤਰੀਕੇ ਦੀ ਜਿਹੜਾ ਸ਼ੋਸ਼ਣ ਉਹਨਾਂ ਦਾ ਇਸ ਵਕਤ ਜਿਹੜਾ ਕਿ ਇਹਨਾਂ ਵੱਲੋਂ ਜਿਹੜਾ ਕੰਪਨੀ ਓਨਰਸ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਹਾਂਜੀ ਸਰ, ਆਪਣਾ ਨਾਮ ਕੀ ਹੈ?
ਸਰ ਅਮਨਦੀਪ ਸਿੰਘ।
ਸਰ, ਆਪਣਾ ਕੀ ਮਤਲਬ ਕੀ ਕਿਸ ਤਰੀਕੇ ਨਾਲ ਲੈ ਕੇ ਆਪਾਂ ਪ੍ਰੋਟੈਸਟ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ?
ਸਰ, ਸਾਡੇ ਸੈਲਰੀ ਦਾ ਇਸ਼ੂ ਹੈਗਾ। ਸਾਨੂੰ ਤਿੰਨ ਮਹੀਨੇ ਹੋ ਤਿੰਨ ਮਹੀਨੇ ਹੋ ਚੁੱਕੇ ਨੇ ਸੈਲਰੀ ਨੂੰ। ਅਗਰ ਉਹ ਇੱਕ ਮਹੀਨੇ ਦੀ ਸੈਲਰੀ ਪਾ ਕੇ ਸਾਨੂੰ ਚੁੱਪ ਕਰਾ ਦਿੰਦੇ ਨੇ, ਸਾਡੀ ਸੈਲਰੀ ਨਹੀਂ ਪ੍ਰੋਪਰ ਆ ਰਹੀ।
ਇਸ ਸੰਬੰਧੀ ਕੋਈ ਆਲਾ ਅਧਿਕਾਰੀਆਂ ਨੂੰ ਮਿਲੇ ਹੋ ਤੁਸੀਂ, ਕਿਸੇ ਨੂੰ ਕੰਪਲੇਂਟ ਕੀਤੀ ਹੈ?
ਸਰ, ਬਹੁਤ ਕੰਪਲੇਂਟ ਕਰਕੇ ਦੇਖ ਲਈ, ਆਪ ਤੋਂ ਸੀਨੀਅਰ ਨੂੰ ਵੀ ਕੰਪਲੇਂਟ ਕਰਕੇ ਦੇਖ ਚੁੱਕੇ ਹਾਂ।
ਆਪਾਂ ਕਿੱਥੇ ਤੈਨਾਤ ਆ ਇਸ ਵੇਲੇ?
ਸਰ, ਡੀਸੀ ਦਫ਼ਤਰ ਮੋਹਾਲੀ।
ਠੀਕ, ਤੇ ਇਸ ਨਾਲ ਹੋਰ ਵੀ ਕੁਝ ਮੁਲਾਜ਼ਮ ਮੌਜੂਦ ਨੇ। ਸਰ, ਆਪਣਾ ਨਾਮ ਕੀ ਹੈ ਜੀ?
ਰਮਨਦੀਪ ਜੀ।
ਆਪਾਂ ਨੂੰ ਕਿਸ ਤਰੀਕੇ ਦੀ ਦਿੱਕਤਾਂ ਦਾ ਉਹਦਾ ਸਾਹਮਣਾ ਕਰਨਾ ਪੈ ਰਿਹਾ?
ਸੈਲਰੀ ਨਹੀਂ ਸਰ ਪ੍ਰੋਪਰ ਆ ਰਹੀ, ਫੰਡ ਨਹੀਂ ਮਿਲ ਰਿਹਾ ਜੀ, ਤੇ ਸਾਡੇ ਜਿਹੜੇ ਉੱਚ ਅਧਿਕਾਰੀ ਸੁਰੱਖਿਆ ਗਾਰਡ ਕੰਪਨੀ ਦੇ ਨੇ, ਉਹ ਸਾਡਾ ਫੋਨ ਨਹੀਂ ਚੱਕਦੇ ਜੀ, ਲਾਰੇਬਾਜ਼ ਬਹੁਤ ਨੇ।
ਕਿੰਨੀਆਂ ਤਨਖਾਹਾਂ ਕੀ ਕਹੀਆਂ ਗਈਆਂ ਸੀ ਤਾਂ ਤੁਹਾਨੂੰ ਕਿੰਨੀਆਂ ਦਿੱਤੀਆਂ ਜਾ ਰਹੀਆਂ ਨੇ ਇਸ ਵੇਲੇ?
ਸਰ, ਸਾਨੂੰ ਕਿਹਾ ਸੀ ਵੀ ਫੰਡ ਕੱਟ ਕੇ ਤੁਹਾਨੂੰ ਪਚਾਨਵੇਂ ਸੌ ਰੁਪਈਆ ਆਊਗਾ ਜੀ, ਵੀ ਜਾਂ ਨੌ ਹਜ਼ਾਰ ਜਾਂ ਪਚਾਨਵੇਂ ਸੌ ਆਊਗਾ, ਪਰ ਸਾਨੂੰ ਆ ਰਿਹਾ ਸੱਤ ਹਜ਼ਾਰ, ਪਝੱਤਰ ਸੌ, ਅੱਠ ਹਜ਼ਾਰ, ਉਹ ਵੀ ਤਿੰਨ ਮਹੀਨਿਆਂ ਬਾਅਦ ਪਾਉਂਦੇ ਨੇ ਜੀ।
ਸਰ, ਲਗਾਤਾਰ ਇਹ ਗੱਲ ਕੀਤੀ ਜਾਈ ਸੀ ਪੰਜਾਬ ਦੇ ਵਿੱਚ ਇੱਕ ਬਦਲਾਅ ਦੀ ਸਰਕਾਰ ਆਈ ਹੈ ਤੇ ਗਰੀਬ ਆਮ ਵਿਅਕਤੀ ਦੀ ਝਾੜੂ ਦੀ ਸਰਕਾਰ ਹੈ ਤੇ ਆਮ ਵਿਅਕਤੀਆਂ ਦੀ ਖੁੱਲ੍ਹ ਕੇ ਮਦਦ ਕੀਤੀ ਜਾਏਗੀ, ਤੇ ਉਹਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ?
ਸਰ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਜੀ।
ਮਾਨ ਸਰਕਾਰ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਭ੍ਰਸ਼ਟਾਚਾਰ ਤੇ ਨਕੇਲ ਕੱਸਾਂਗੇ, ਜਿਹੜਾ ਬੇਈਮਾਨੀ ਕਰੇਗਾ ਜਾਂ ਕੁਝ ਇਹੋ ਜਿਹੀ ਹਰਕਤ ਕਰੇਗਾ ਉਹਨੂੰ ਸਿੱਧਾ ਜੇਲ੍ਹ 'ਚ ਚੁੱਕ ਕੇ ਸੁੱਟਾਂਗੇ। ਵੱਡੇ ਵੱਡੇ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ, ਕਿਸੇ ਆਈਪੀਐਸ ਨੂੰ ਸਸਪੈਂਡ ਕਰ ਦਿੰਦੇ ਨੇ, ਕਿਸੇ ਡੀਸੀ ਨੂੰ ਕਰ ਦਿੰਦੇ ਨੇ, ਕਿਸੇ ਉਹਨੂੰ ਕਰ ਦਿੰਦੇ ਨੇ, ਤੇ ਇਸ ਨੂੰ ਲੈ ਕੇ ਤੁਹਾਡੀ ਕੰਪਨੀ ਦੇ ਉੱਤੇ ਕੋਈ ਐਕਸ਼ਨ ਲਿਆ ਗਿਆ ਹੁਣ ਤੱਕ?
ਸਰ, ਸਾਡੀ ਕੰਪਨੀ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਜੀ, ਕਿਉਂਕਿ ਚਲੋ ਜੇ ਭ੍ਰਿਸ਼ਟਾਚਾਰ ਦੇ ਖਿਲਾਫ ਉਹ ਸੋਚਦੇ ਨੇ, ਬਹੁਤ ਚੰਗੀ ਗੱਲ ਹੈ ਜੀ ਜਿਹੜੀ ਸੋਚਦੇ ਨੇ, ਪਰ ਕੁਝ ਗਰੀਬਾਂ ਬਾਰੇ ਵੀ ਸੋਚਣ ਜੀ।
ਤੁਹਾਨੂੰ ਕਿੰਨੀ ਫੀ ਤਨਖਾਹ ਕਹੀ ਗਈ ਸੀ ਤੇ ਕਿੰਨੀ ਤੁਹਾਨੂੰ ਮਿਲ ਰਹੀ ਹੈ ਇਸ ਵੇਲੇ, ਤੇ ਕਦੋਂ ਕਦੋਂ ਮਿਲਦੀ ਹੈ?
ਸਾਨੂੰ ਸਾਨੂੰ ਤਿੰਨ ਮਹੀਨਿਆਂ ਬਾਅਦ ਤਨਖਾਹ ਇੱਕ ਮਹੀਨੇ ਦੀ ਮਿਲਦੀ ਹੈ ਜੀ, ਜੇ ਉਹ ਵੀ ਕਦੇ ਪਝੱਤਰ ਸੌ, ਕਦੇ ਅੱਠ ਹਜ਼ਾਰ ਜੀ।
ਕਿੰਨੀ? ਤੁਹਾਨੂੰ ਕਿੰਨੀ ਤਨਖਾਹ ਕਹੀ ਗਈ ਸੀ ਦੇਣ ਨੂੰ?
ਸਾਨੂੰ ਨੌ ਹਜ਼ਾਰ ਰੁਪਇਆ ਕਿਹਾ ਗਿਆ ਸੀ ਫੰਡ ਕੱਟਣ ਤੋਂ ਬਾਅਦ ਜੀ, ਵੀ ਤੁਹਾਡੇ ਇੰਨਾ ਅਕਾਊਂਟ ਦੇ ਵਿੱਚ ਨੌ ਹਜ਼ਾਰ ਰੁਪਇਆ ਆਏਗਾ ਜੀ।
ਆਪਾਂ ਕਿੱਥੇ ਤੈਨਾਤ ਆ ਇਸ ਵੇਲੇ?
ਮੈਂ ਫਤਿਹਗੜ੍ਹ ਸਾਹਿਬ ਸੇਵਾ ਕੇਂਦਰ ਦੇ ਵਿੱਚ, ਮੰਡੀ ਗੋਬਿੰਦਗੜ੍ਹ ਸੇਵਾ ਕੇਂਦਰ ਬਣਿਆ ਹੋਇਆ ਨਗਰ ਕੌਂਸਲ 'ਚ, ਉੱਥੇ ਤੈਨਾਤ ਹਾਂ ਜੀ।
ਸਰ, ਆਪਣਾ ਨਾਮ ਕੀ ਹੈ ਜੀ?
ਕਮਲਜੀਤ ਸਿੰਘ ਸਰ।
ਆਪਣਾ ਦੱਸੋ ਕੀ ਮਤਲਬ ਕਿਸ ਗੱਲ ਨੂੰ ਲੈ ਕੇ ਆਪਾਂ ਪ੍ਰੋਟੈਸਟ ਤੇ ਆਏ ਹਾਂ ਅੱਜ?
ਸਰ, ਅਸੀਂ ਸੈਲਰੀ ਨੂੰ ਲੈ ਕੇ ਪ- ਕਰ ਰਹੇ ਹਾਂ। ਸਾਡੀ ਫਰਵਰੀ ਤੋਂ ਕਦੇ ਸੈਲਰੀ ਟਾਈਮ ਤੇ ਨਹੀਂ ਆਈ। ਤਿੰਨ ਮਹੀਨੇ ਸਾਡੀ ਸੈਲਰੀ ਥੱਲੇ ਹੀ ਚੱਲਦੀ ਹੈ। ਤਿੰਨ ਮਹੀਨੇ, ਜਦੋਂ ਤੀਜਾ ਮਹੀਨਾ ਲੱਗਦਾ, ਇੱਕ ਸੈਲਰੀ ਸਾਨੂੰ ਦੇ ਦਿੰਦੇ ਆ। ਉਹਦੇ ਚੋਂ ਵੀ ਪਹਿਲੀ ਗੱਲ ਤਾਂ ਸਾਨੂੰ ਪਤਾ ਨਹੀਂ ਸਰ ਸੈਲਰੀ ਸੈਲਰੀ ਕਿੰਨੀ ਹੈ। ਅਦੇ ਸੈਲਰੀ ਸਲਿੱਪ ਪੰਜਾਹ ਵਾਰੀ ਮੰਗ ਲਈ, ਅੱਜ ਤੱਕ ਸਾਨੂੰ ਸੈਲਰੀ ਸਲਿੱਪ ਹੀ ਨਹੀਂ ਮਿਲੀ ਹੈਗੀ। ਜਿਹੜੇ ਸਾਡੇ ਸੁਪਰਵਾਈਜ਼ਰ ਬਣਾਏ ਹੋਏ ਨੇ ਇਹਨਾਂ ਨੇ, ਉਹ ਸਾਡਾ ਫੋਨ ਹੀ ਨਹੀਂ ਚੱਕਦੇ। ਜੇ ਅਸੀਂ ਡਿਊਟੀ ਲਾ ਰਹੇ ਹਾਂ, ਫਿਰ ਸਾਨੂੰ ਢਾਈ ਸੌ ਰੁਪਏ ਦੇ ਰਹੇ ਹਾਂ, ਅਦਰਵਾਈਜ਼ ਇਹ ਛੁੱਟੀ ਕਰ ਰਹੇ ਹਾਂ। ਪਹਿਲੀ ਗੱਲ ਤਾਂ ਛੁੱਟੀ ਹੈ ਹੀ ਨਹੀਂ ਜੀ, ਕਿਉਂ ਸਾਡੀ ਜਗ੍ਹਾ ਕੋਈ ਐਲ ਆਰ ਰੱਖਿਆ ਹੋਇਆ ਹੀ ਨਹੀਂ ਹੈਗਾ। ਜਦ ਕਿ ਪਹਿਲੀ ਕੰਪਨੀ ਸੀਗੀ, ਉਹਨਾਂ ਦੋ ਐਲ ਆਰ ਰੱਖੇ ਹੋਏ ਸੀ। ਕੋਈ ਐਮਰਜੈਂਸੀ ਆ ਗਈ, ਬੰਦੇ ਨੂੰ ਛੁੱਟੀ ਮਿਲਦੀ ਸੀਗੀ। ਇੱਕ ਛੁੱਟੀ ਕਰ ਲਈ, ਪੰਜ ਸੌ ਰੁਪਏ ਸਿੱਧਾ ਕੱਟਿਆ ਜਾਂਦਾ ਜੀ।
ਤੇ ਜਿਹੜੀ ਨਵੀਂ ਤੁਸੀਂ ਕੰਪਨੀ ਕਹਿ ਰਹੇ ਹੋ, ਨਵੀਂ ਉਹ ਕੰਪਨੀ ਦਾ ਨਾਮ ਕੀ ਹੈ ਤੇ ਕਦੋਂ ਤੋਂ ਇਸ ਕੰਪਨੀ ਨੂੰ ਕੰਟਰੈਕਟ ਮਿਲਿਆ?
ਇਹ ਸੁਰੱਖਿਆ ਗਾਰਡ ਹੈ ਸਰ, ਐਡੀ ਗਰੀਬੀ ਕੰਪਨੀ ਹੈ ਵੀ ਪੁੱਛੋ ਨਾ।
ਇਸ ਕੰਪਨੀ ਨੂੰ ਕਦੋਂ ਤੋਂ ਕੰਟਰੈਕਟ ਮਿਲਿਆ ਤੁਹਾਡਾ?
ਇਹ ਦੋ ਸਾਲ ਪਹਿਲਾਂ ਕੰਟਰੈਕਟ ਮਿਲਿਆ ਸਰ।
ਮਤਲਬ ਆਮ ਆਦਮੀ ਪਾਰਟੀ ਨੇ ਹੀ ਕੰਟਰੈਕਟ ਦਿੱਤਾ ਹੈ।
ਆਮ ਆਦਮੀ ਪਾਰਟੀ ਨੇ ਦਿਆ ਜੀ। ਮੁੜ ਕੇ ਅਸੀਂ ਹਰ ਜਗ੍ਹਾ ਐਪਲੀਕੇਸ਼ਨ ਦੇ ਚੁੱਕੇ ਹਾਂ। ਤਕਰੀਬਨ ਛੇ ਮਹੀਨਿਆਂ ਤੋਂ ਅਸੀਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ ਵੀ ਸਾਨੂੰ ਆਹ ਪ੍ਰੋਬਲਮ, ਕੋਈ ਬੰਦਾ ਸਾਡੀ ਸਾਰ ਨਹੀਂ ਲੈਂਦਾ। ਜੇ ਹੁਣ ਅੱਜ ਤੁਹਾਨੂੰ ਅਸੀਂ ਅੱਜ ਤੁਸੀਂ ਆ ਮਿਲੇ ਆ ਨਾ ਸਰ ਸਾਨੂੰ, ਤਾਂ ਸਾਡੇ ਜਿਹੜੇ ਦੋ ਚਾਰ ਬੰਦੇ ਬੋਲੇ, ਕੱਲ੍ਹ ਨੂੰ ਮੇ ਵੀ ਸ਼ਾਇਦ ਡਿਊਟੀ ਤੇ ਨਾ ਹੋਣ, ਇਹ ਹੰਡਰਡ ਪਰਸੈਂਟ ਹੈ ਜੀ। ਫਿਰ ਇਹ ਸਾਨੂੰ ਧਮਕੀ ਹੁੰਦੀ ਹੈ ਵੀ ਤੁਹਾਨੂੰ ਘਰ ਬਿਠਾ ਦਾਂਗੇ।
ਤੇ ਇਸ ਨੂੰ ਲੈ ਕੇ ਕਿਸੇ ਆਲਾ ਅਧਿਕਾਰੀਆਂ ਨੂੰ ਆਪਾਂ ਸ਼ਿਕਾਇਤ ਕੀਤੀ ਹੈ?
ਬਹੁਤ ਵਾਰੀ ਕਰ ਚੁੱਕੇ ਹਾਂ ਸਰ ਉੱਪਰ।
ਤੇ ਸਰਕਾਰੀ ਉਹ ਡੀਸੀ ਵਗੈਰਾ ਇੱਦਾਂ ਕਿਸੇ?
ਹਾਂਜੀ ਸਰ, ਉੱਪਰ ਐਪਲੀਕੇਸ਼ਨਾਂ ਦੇ ਚੁੱਕੇ ਨੇ, ਕਿਸੇ ਨੇ ਸੁਣਵਾਈ ਨਹੀਂ ਕੀਤੀ।
ਬਿਲਕੁਲ, ਇਹ ਇਹ ਸਨ ਜਿਹੜੇ ਕਿ ਸ- ਸੁਰੱਖਿਆ ਗਾਰਡ ਜਿਹੜੇ ਕਿ ਅ, ਵੱਖ-ਵੱਖ ਮੋਹਾਲੀ ਦੇ, ਪੰਜਾਬ ਦੇ ਕਹਿ ਸਕਦੇ ਹਾਂ ਕਿ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵੱਖ-ਵੱਖ ਸੁਵਿਧਾ ਕੇਂਦਰਾਂ 'ਤੇ ਤੈਨਾਤ ਨੇ ਤੇ ਉਹਨਾਂ ਦਾ ਲਗਾਤਾਰ ਜਿਹੜਾ ਸ਼ੋਸ਼ਣ ਪ੍ਰਾਈਵੇਟ ਕੰਪਨੀਆਂ ਵੱਲੋਂ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਮਾਨ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਕਿ ਸਾਡੇ ਵੱਲੋਂ ਭ੍ਰਿਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਆਮ ਲੋਕਾਂ ਦੀ ਜਿਹੜੀ ਕਿ ਸਾਰ ਸਾਡੇ ਵੱਲੋਂ ਲਈ ਜਾ ਰਹੀ ਹੈ, ਅਸੀਂ ਆਮ ਲੋਕਾਂ ਦੇ ਹਿਮਾਇਤੀ ਹਾਂ ਤੇ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਵੱਡੇ ਵੱਡੇ ਉਪਰਾਲੇ ਵੀ ਜਿਹੜੇ ਕਿ ਮਾਨ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਲੇਕਿਨ ਉਹਨਾਂ ਦਾਅਵਿਆਂ ਤੇ ਵਾਅਦਿਆਂ ਦੀ ਪੋਲ ਜਿਹੜੀ ਕਿ ਹੈਗੀ ਹੈ ਮੋਹਾਲੀ ਦੇ ਜਾਂ ਪੂਰੇ ਪੰਜਾਬ ਦੇ ਵਿੱਚ ਕਹਿ ਦਈਏ ਤਿੰਨ ਤੋਂ ਚਾਰ ਹਜ਼ਾਰ ਵਿਅਕਤੀ ਜਿਹੜਾ ਕਿ ਹੈਗਾ ਸ- ਸੁਵਿਧਾ ਕੇਂਦਰ ਦੇ ਵਿੱਚ ਅੱਜ ਸੁਰੱਖਿਆ ਗਾਰਡ ਤੈਨਾਤ ਹੈ, ਉਹ ਭੁਗਤਦਾ ਹੋਇਆ ਨਜ਼ਰ ਆ ਰਿਹਾ ਕਿ ਕਿ ਜਿਹੜੀ ਕਿ ਸੈਲਰੀ ਜਿਹੜਾ ਵਾਅਦਾ ਕੀਤਾ ਗਿਆ ਸੀ ਪਚਾਨਵੇਂ ਸੌ ਤੋਂ ਲੈ ਕੇ ਗਿਆਰਾਂ ਹਜ਼ਾਰ ਰੁਪਏ ਇਹਨਾਂ ਜਿਹੜੇ ਕਰਮਚਾਰੀ ਹੈਗੇ ਨੇ, ਇਹਨਾਂ ਨੂੰ ਜਿਹੜਾ ਕਿ ਅਹ, ਸ- ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀ ਦੇਣ ਨੂੰ, ਪ੍ਰਾਈਵੇਟ ਕੰਪਨੀ ਜਿਹੜਾ ਕੰਟਰੈਕਟ ਦਿੱਤਾ ਗਿਆ ਕਿ ਦਿੱਤੇ ਜਾਣਗੇ, ਲੇਕਿਨ ਉਸ ਦੇ ਬਾਵਜੂਦ ਇਹਨਾਂ ਦਾ ਸ਼ੋਸ਼ਣ ਕਰਦੇ ਹੋਏ ਇਹਨਾਂ ਨੂੰ ਅ, ਅੱਠ ਹਜ਼ਾਰ ਤੋਂ ਲੈ ਕੇ ਪਚਾਸੀ ਸੌ ਰੁਪਏ ਜਿਹੜੀ ਕਿ ਤਨਖਾਹ ਜਿਹੜੀ ਕਿ ਦਿੱਤੀ ਜਾ ਰਹੀ ਹੈ, ਜਿਸ ਦਾ ਕਿ ਕੋਈ ਵੀ ਆਲਾ ਅਧਿਕਾਰੀ ਇਹਨਾਂ ਦੀ ਸਾਰ ਨਹੀਂ ਲੈਂਦਾ ਹੋਇਆ ਨਜ਼ਰ ਆ ਰਿਹਾ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਕਿ ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਜਾਗਦਾ ਜਾਂ ਮਾਨ ਸਰਕਾਰ ਤੱਕ ਇਹ ਗੱਲ ਪਹੁੰਚਦੀ ਹੈ ਜਾਂ ਇਹ ਗੱਲਾਂ ਨੂੰ ਵੀ ਅੱਖੋਂ ਪਰੋਖੇ ਕਰਕੇ ਜਿਹੜਾ ਕਿ ਅਹ, ਕਿ ਭਾ- ਹਾਥੀ ਦੀ ਚਾਲ ਜਿਹੜੀ ਕਿ ਪੰਜਾਬ ਸਰਕਾਰ ਚੱਲਦੀ ਹੈ ਉਹੀ ਨਜ਼ਰ ਚੱਲਦੀ ਹੋਈ ਨਜ਼ਰ ਆਏਗੀ। ਮੋਹਾਲੀ ਤੋਂ Manish Shanker, Bharat Newsline.
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਟਾਈਮ ਹੈ, ਸਾਰੇ ਕਨਫਿਊਜ਼ ਨੇ ਵੀ ਵੀਜ਼ਾ ਕਿੱਥੇ ਦਾ ਲੱਗੇਗਾ। ਹੁਣ ਵੀਜ਼ਾ ਲੱਗੇਗਾ ਆਸਟ੍ਰੇਲੀਆ ਦਾ। ਤੁਸੀਂ ਸੋਰਸ ਆਫ ਇਨਕਮ ਤੁਹਾਨੂੰ ਘੱਟ ਹੈ, ਤੁਸੀਂ ਨਵੇਂ ਫੰਡ ਆਪਣੇ ਅਕਾਊਂਟ ਦੇ ਵਿੱਚ ਰੱਖੇ ਹੋਏ ਨੇ ਜਾਂ ਤੁਹਾਡੇ ਕੋਲ ਫੰਡ ਹੈ ਨਹੀਂ, ਸੋਰਸ ਆਫ ਇਨਕਮ ਤੁਹਾਡੇ ਕੋਲ ਘੱਟ ਹੈ, ਤੁਸੀਂ ਆਪਣੇ ਬੱਚੇ ਨੂੰ ਪਲੱਸ ਟੂ ਤੋਂ ਬਾਅਦ ਛੇ ਬੈਂਡ ਦੇ ਨਾਲ ਆਸਟ੍ਰੇਲੀਆ ਭੇਜਣਾ ਚਾਹੁੰਦੇ ਹੋ, ਤਾਂ ਇਸ ਦਾ ਹੱਲ ਹੈ ਜੱਪ ਸਟੱਡੀ ਕੋਲ। ਤੁਸੀਂ ਫੰਡ ਨਵੇਂ, ਗੈਪ ਦੇ ਨਾਲ, ਛੇ ਬੈਂਡ ਦੇ ਨਾਲ ਔਰ ਸੋਰਸ ਆਫ ਇਨਕਮ, ਜਿਹੜੀ ਤੁਹਾਡੀ ਇਨਕਮ ਹੈ ਉਹ ਘੱਟ ਹੈ, ਉਹਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਹੈ ਤਾਂ ਅਸੀਂ ਤੁਹਾਨੂੰ ਲਗਵਾ ਕੇ ਦਵਾਂਗੇ ਆਸਟ੍ਰੇਲੀਆ ਦਾ ਵੀਜ਼ਾ। ਤੁਸੀਂ ਸਿੰਗਲ ਜਾਣਾ, ਸਪਾਊਸ ਦੇ ਨਾਲ ਜਾਣਾ ਹੈ, ਗੈਪ ਦੇ ਨਾਲ ਜਾਣਾ ਹੈ, ਤੁਸੀਂ ਸਾਡੀ ਕੰਪਨੀ ਦੇ ਨਾਲ ਪੈਕੇਜ ਵੀ ਕਰ ਸਕਦੇ ਹੋ, ਸਟੈਪ ਬਾय ਸਟੈਪ ਵੀ ਕਰ ਸਕਦੇ ਹੋ। ਕੁਝ ਪੈਸੇ ਤੁਸੀਂ ਪਹਿਲਾਂ ਦੇਣੇ ਆ, ਬਾਕੀ ਦੇਣੇ ਆ ਆਫਟਰ ਵੀਜ਼ਾ। ਤੁਸੀਂ ਸਾਡੇ ਮੋਹਾਲੀ ਔਰ ਜਲੰਧਰ ਤੇ ਬਾਕੀ ਆਫਿਸਾਂ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ।